ਕਿਸਾਨ ਵੀਰੋ, ਆਪਾਂ ਇਸ ਵੀਡੀਓ 'ਚ tarvattar jhona ਦੇਖਦੇ ਹਾਂ, ਜਿੱਥੇ ਆਪਾਂ ਗੱਲ ਪਾਣੀ ਦੀ ਗੱਲ ਕਰਦੇ ਹਾਂ, ਪਾਣੀ ਬਚਾਉਣ ਦੀ ਗੱਲ ਕਰਦੇ ਹਾਂ, ਉਸ ਸੰਬੰਧੀ ਗੱਲ ਵੀ ਕਰਦੇ ਹਾਂ ਤੇ ਤਜਰਬਾ ਵੀ ਸਾਂਝਾ ਕਰਦੇ ਹਾਂ। ਅਗਲੀ ਵੀਡੀਓ 'ਚ ਆਪਾਂ ਗੱਲ ਕਰਾਂਗੇ, ਭਾਵੇਂ ਤੁਹਾਡਾ tarvattar ਹੈ ਤੇ ਚਾਹੇ ਤੁਸੀਂ ਸੁੱਕਾ ਬੀਜ ਕੇ ਪਾਣੀ ਲਾਇਆ, ਉਹਦੇ 'ਚ ਨਦੀਨਾਂ ਦਾ ਪ੍ਰਬੰਧ ਕਿਵੇਂ ਕਰਨਾ ਹੈ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਆਹ ਪਹਿਲੀ ਹਨੇਰੀ ਚੱਲਣ ਤੋਂ ਬਾਅਦ ਦੇ ਵਿੱਚ ਆਹ ਆਪਣਾ ਝੋਨਾ ਸੀਗਾ। ਹਾਲਾਤ ਤੁਸੀਂ ਦੇਖ ਰਹੇ ਹੋ ਕਿ ਮਿੱਟੀ ਨੇ ਸਾਰਾ ਕੁਝ ਇੱਕ ਕਰ ਦਿੱਤਾ, ਪੱਤੇ ਸਾਰੇ ਸਾੜ ਤੇ। ਆਹ ਦੂਰ ਤੱਕ ਸਿਆੜ ਦੇਖਿਓ ਕਿ ਪੀਲੀ ਭਾ ਮਾਰਦਾ ਸਿਆੜ ਉੱਗਿਆ ਬਹੁਤ ਸੋਹਣਾ ਹੈ, ਪਰੰਤੂ ਸਾਰਾ ਪੀਲਾ ਹੋ ਗਿਆ, ਸੜ ਗਿਆ। ਆਮ ਕਿਸਾਨ ਇਸ ਜਗ੍ਹਾ ਤੇ ਡਰ ਜਾਂਦਾ ਹੈ ਕਿ ਹਾਏ ਇਹ ਤਾਂ ਖਤਮ ਹੋ ਜਾਊਗਾ, ਪਰੰਤੂ ਆਪਾਂ ਇਹਨੂੰ ਪਾਣੀ ਨਹੀਂ ਲਾਇਆ ਤੇ ਨਾ ਹੀ ਇਹਨੂੰ ਅੱਗੇ ਜਲਦੀ ਲਾਉਣਾ ਸੀਗਾ, ਕਿਉਂਕਿ ਜਦੋਂ ਇਹਨੂੰ ਪੱਟ ਕੇ ਦੇਖਿਆ ਇਹਦੀ ਜੜ ਥੱਲੇ ਬਹੁਤ ਵਧੀਆ ਗਿੱਲ ਦੇ ਵਿੱਚ ਹੈ, ਉੱਤੋਂ ਥਪੇੜਿਆਂ ਨੇ ਇਹਨੂੰ ਜ਼ਰੂਰ ਮਾਰਤਾ ਸੀਗਾ। ਪਰੰਤੂ ਇਹੀ ਤਾਂ ਚੀਜ਼ ਦਿਖਾਉਣੀ ਚਾਹੁੰਦੇ ਹਾਂ ਕਿ ਦੇਖੋ ਮਰੂਥਲ ਵਰਗੇ ਖੇਤ ਦੇ ਵਿੱਚ ਝੋਨਾ ਜਿਹੜਾ ਹੈਗਾ ਟਹਿਕਦਾ ਪਿਆ ਹੈ। ਭਾਵੇਂ ਇਹ ਝੋਨਾ ਹਜੇ ਤੀਕ ਕੇਵਲ ਤੇ ਕੇਵਲ ਸੱਤ ਦਿਨ ਦਾ ਹੈ, ਜਿਸ ਦਿਨ ਇਹ ਇਹ ਵੀਡੀਓ ਰਿਕਾਰਡ ਕੀਤੀ ਗਈ ਹੈ। ਤਾਂ ਇਸ ਤੋਂ ਬਾਅਦ ਦੇ ਵਿੱਚ ਫਿਰ ਅਗਲੀ ਹਨੇਰੀ ਫੇਰ ਆਉਂਦੀ ਹੈ। ਹਨੇਰੀ ਆਉਣ ਤੋਂ ਬਾਅਦ ਦੇ ਵਿੱਚ ਖੇਤ ਦੇ ਵਿੱਚ ਜਿਹੜਾ ਹੈਗਾ ਮੀਂਹ ਪੈ ਜਾਂਦਾ। ਸਾਡੇ ਮੀਂਹ ਜ਼ਿਆਦਾ ਤਾਂ ਨਹੀਂ ਪਿਆ, ਲੇਕਿਨ ਥੋੜ੍ਹਾ ਮੀਂਹ ਜ਼ਰੂਰ ਪੈ ਗਿਆ। ਤਾਂ ਉਸ ਤੋਂ ਬਾਅਦ ਖੇਤ ਦੇ ਕੀ ਹਾਲਾਤ ਹੁੰਦੇ ਆ ਤੁਸੀਂ ਅੱਗੇ ਦੇਖਿਓ। ਤਾਂ ਇਹ ਆਪਾਂ ਉਸੇ ਜਗ੍ਹਾ 'ਤੇ ਬੈਠੇ ਹਾਂ ਜਿਸ ਜਗ੍ਹਾ 'ਤੇ ਪਹਿਲੇ ਦਿਨ ਫੋਟੋ ਖਿੱਚੀ ਸੀਗੀ, ਅਤੇ ਇਹੀ ਬੂਟੇ ਜਿਹੜੇ ਸੁੱਕੇ ਪਏ ਸੀ, ਸੜੇ ਪਏ ਸੀਗੇ, ਇਹ ਦੁਬਾਰਾ ਦੇਖੋ ਇਹਨਾਂ ਦੀ ਸ਼ਕਲ ਸੂਰਤ ਸੋਹਣੀ ਬਣ ਗਈ, ਇਹ ਇਹ ਦਿਸਣ ਲੱਗ ਪਈ। ਪਰੰਤੂ ਇਹਦੇ 'ਚ ਦਿੱਕਤ ਇਹ ਹੈ ਕਿ ਇਹ ਝੋਨਾ ਹਜੇ ਤੱਕ ਪੂਰਨ ਤੌਰ 'ਤੇ ਬਾਹਰ ਨਹੀਂ ਨਿਕਲਿਆ ਸੀਗਾ, ਲੇਕਿਨ ਕਰੰਟ ਨੇ ਉੱਤੇ ਪੇਪੜੀ ਬਣਾ ਦਿੱਤੀ। ਹੁਣ ਸਾਡੀ ਮਜਬੂਰੀ ਬਣ ਗਈ ਹੈ ਕਿ ਇਹਦੀ ਕਰੰਟ ਭੰਨੀ ਨਹੀਂ ਜਾ ਸਕਦੀ, ਅਸੀਂ ਇਹਨੂੰ ਜਿਹੜਾ ਹੈਗਾ ਪਾਣੀ ਲਾਵਾਂਗੇ। ਤਾਂ ਇਸ ਝੋਨੇ ਨੂੰ ਫਿਰ ਅਸੀਂ ਹੁਣ ਪਾਣੀ ਲਾਵਾਂਗੇ। ਪਾਣੀ ਲਾਉਣ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਇਹ 'ਚ ਨਦੀਨ ਨਾਸ਼ਕ ਦਵਾਈ ਵੀ ਦੁਬਾਰਾ ਹੀ ਪਾ ਦੇਵਾਂਗੇ, ਤਾਂ ਕਿ ਹਮੇਸ਼ਾ ਲਈ ਜਿਹੜਾ ਹੈਗਾ ਨਦੀਨ ਦਾ ਕੰਮ ਪੱਕਾ ਖਤਮ ਹੋ ਜਾਵੇ। ਤਾਂ ਮੈਂ ਇਹਦੇ ਨਾਲ ਤੁਹਾਨੂੰ ਇੱਕ ਖੇਤ ਦੂਜਾ ਦਿਖਾਉਣਾ ਹੈ, ਜਿਹੜਾ ਖੇਤ ਇਸ ਖੇਤ ਦੇ ਨਾਲੋਂ ਲਗਭਗ ਅੱਠ ਨੌ ਦਿਨ ਪਹਿਲਾਂ ਬੀਜਿਆ ਹੋਇਆ, ਬਿਲਕੁਲ ਇਹਦੇ ਨਾਲ ਹੈ। ਤੁਸੀਂ ਉਹਦੇ ਹਾਲਾਤ ਦੇਖੋ ਕਿ ਉਹਨੂੰ ਵੀ ਜਿਹੜਾ ਹੈਗਾ ਗਰਮੀ ਤੇ ਹਨੇਰੀ ਨੇ ਬਹੁਤ ਮਾਰਿਆ। ਆਹ ਖੇਤ ਆ ਗਿਆ ਉਹ, ਗਰਮੀ ਤੇ ਹਨੇਰੀ ਕਿ ਸੰਤਾਲੀ ਡਿਗਰੀ ਤਾਪਮਾਨ ਗਿਆ, ਸੰਤਾਲੀ ਡਿਗਰੀ ਸੰਤਾਲੀ ਡਿਗਰੀ ਦੇ ਵਿੱਚ ਇਹ ਖੇਤ ਜਿਹੜਾ ਹੈਗਾ ਜਿਉਂਦਾ ਰਿਹਾ। ਅਤੇ ਤੁਸੀਂ ਇਹ ਇਹਦੀ ਕੰਡੀਸ਼ਨ ਦੇਖ ਲਓ, ਬਹੁਤ ਸੋਹਣਾ ਬੂਟਾ ਹੈ, ਬਹੁਤ ਸੋਹਣਾ ਬੂਟਾ ਹੈ। ਅਤੇ ਮੈਂ ਇੱਕ ਚੀਜ਼ ਇੱਥੇ ਨੋਟ ਜ਼ਰੂਰ ਕੀਤੀ ਹੈ ਕਿ ਆਹ ਜਿਹੜੀ ਸਟੈਪ ਵਾਲੀ ਡਰਿਲ ਦੇ ਪਿੱਛੇ ਲੋਕ ਭੱਜੇ ਫਿਰਦੇ ਹੈ, tarvattar ਦੇ ਵਿੱਚ ਇਹ ਕਾਮਯਾਬ ਨਹੀਂ ਹੈਗੀ। tarvattar ਦੇ ਵਿੱਚ ਜਿੱਥੇ ਇੱਕ ਬੂਟਾ ਨਹੀਂ ਉੱਗਿਆ ਤਾਂ ਜਿਹੜਾ ਖੱਪਾ ਹੈਗਾ ਨਾ ਛੇ ਇੰਚ ਦੀ ਜਗ੍ਹਾ ਬਾਰਾਂ ਇੰਚ ਦਾ ਖੱਪਾ ਹੋ ਜਾਂਦਾ ਹੈ। ਤਾਂ ਸਾਡੀ ਪੁਰਾਣੀ ਡਰਿਲ ਹੀ ਜਿਹੜੀ ਹੈਗੀ ਹੈ ਹਜੇ ਤੀਕ ਬੈਟਰ ਹੈ। ਅਤੇ ਸੋਹਣਾ jhona, ਸੋਹਣਾ ਇਹ ਇਹ 'ਚ ਕੋਈ ਦਿੱਕਤ ਨਹੀਂ ਹੈਗੀ। jhona ਜਿਹੜਾ ਹੈਗਾ, ਭਾਵੇਂ ਇਹਨੂੰ ਥਪੇੜੇ ਵੱਜੇ ਹੈ, ਪਰੰਤੂ ਇਹ jhona ਜਿਹੜਾ ਹੈਗਾ ਆਪਣਾ ਪੂਰਾ ਜਿਹੜਾ ਹੈਗਾ ਕੰਮ ਕਰ ਗਿਆ, ਖੇਤ ਵਧੀਆ ਲੁਕਾ ਗਿਆ। ਮੈਂ ਇਹ ਕਹਿਣਾ ਚਾਹਾਂਗਾ, ਸਿੱਧੀ ਬਿਜਾਈ ਕਾਮਯਾਬ ਹੈ। ਜਿਹੜੇ ਵੀਰ ਕਹਿੰਦੇ ਕਿ ਪਾਣੀ ਨਹੀਂ ਬਚਦਾ, ਸੁੱਕਾ ਬੀਜ ਕੇ ਜੇ ਤੁਸੀਂ ਬੀਜਦੇ ਹੋ ਤਾਂ ਪਾਣੀ ਨਹੀਂ ਬਚਦਾ, tarvattar 'ਚ ਪਾਣੀ ਪੂਰਾ ਬਚਦਾ। ਅਤੇ ਆਪਾਂ ਅਗਲੀਆਂ ਵੀਡੀਓ 'ਚ ਹੋਰ ਗੱਲ ਕਰਦੇ ਹਾਂ।